ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ। ਲਓ ਮਿੱਤਰੋ, ਜਾ ਰਹੇ ਹਾਂ, ਪੱਖਾ ਲੈ ਕੇ ਆਏ। ਦੇਖੋ ਸਿਸਟਮ ਲੈ ਕੇ ਪੱਖਾ। ਹੁਣ ਆਪਾਂ ਗੜੱਦੀ ਚੋਂ ਐਂਟਰ ਹੋਣ ਵਾਲੇ ਆ ਬਸ। ਉੱਥੋਂ ਆਪਾਂ ਧਰੇ ਹੋਏ ਨੇ ਦਾਤ ਮਸ਼ੀਨ ਦੇ ਲਵਾਉਣੇ, ਉਹ ਵੀ ਚੱਕਣੇ ਨੇਗੇ, ਦਿਖਾਉਣੇ ਤੁਹਾਨੂੰ ਵੀ। ਜਾ ਰਹੇ ਆ ਬਸ, ਆ ਗਿਆ ਸੂਆ। ਅੱਜ ਗਰਮੀ ਬਹੁਤ ਕਰਕੇ ਹੈ, ਜਿਵੇਂ ਕੱਲ ਮੀਂਹ ਪਿਆ ਸੀਗਾ, ਅੱਜ ਤਾਂ ਠੰਡ ਹੋਣੀ, ਸਵਾਲ ਹੀ ਪੈਦਾ ਨਹੀਂ ਹੁੰਦਾ ਠੰਡ ਦਾ। ਗਰਮੀ ਗਰਮੀ, ਸੂਆ ਵੀ ਭਰਿਆ ਜਾਂਦਾ ਹੈ। ਲੋ ਵੀ ਮਿੱਤਰੋ, ਪਹੁੰਚ ਗਏ। ਲੋ ਮਿੱਤਰੋ, ਦਾਤ ਲਾਈ ਹੋਏ ਨੇ। ਲਓ ਵੀ ਜੋਬਰੋ, ਦਾਤ ਦਾਤ। ਮਿੱਤਰੋ, ਆ ਗਏ ਪਿੰਡ ਆਪਣੇ ਘਰੇ। ਉਹ ਆ ਗਿਆ ਆਪਣਾ ਘਰ। ਗੋਬਰੋ, ਪਹੁੰਚ ਗਏ ਕੱਲ ਵਾਲੀ ਜਗ੍ਹਾ ਤੇ। ਹਰਾ ਲਿਆਉਣਾ ਵੱਢ ਕੇ ਮਿੱਤਰੋ, ਚੱਕ ਤੇ ਰੱਸੀ ਰੁੱਸੀ ਆਪਣੀ। ਇੱਧਰ ਦੀ ਜਾਣਾ ਪੈਂਦਾ, ਉੱਧਰ ਦੀ ਬਈ ਕਿਆਰਾ ਗਿੱਲਾ ਹੈ। ਚੱਪਲਾਂ ਆਪਾਂ ਲਾ ਨਾ ਦਈਏ ਉਰੀ, ਫੇਰ ਦਿੱਕਤ ਆਊਗੀ ਇੱਥੇ। ਚੱਪਲਾਂ ਤਾਂ ਲਾ ਹੀ ਦਿੰਦਾ। ਇੱਥੇ ਡੌਗੀ ਵੀ ਨਾ ਲੈ ਜਾਓ ਫਿਰਦਾ ਚੱਕ ਕੇ। ਇੱਥੇ ਟੰਗ ਦਿੰਦੇ ਹਾਂ ਵਿੱਚ ਉੱਚੇ ਥਾਂ 'ਚ, ਇੱਥੇ ਟੰਗਦੇ ਆ। ਮੱਕੀ ਆਪਣੀ ਇਹ ਵੀ ਤਿਆਰ ਹੀ ਹੈ ਲਗਭਗ। ਮੱਕੀ, ਮੱਕੀ। ਲਓ ਵੀ ਚੋਬਰ, ਪਹੁੰਚ ਗਏ ਮੈਦਾਨ 'ਚ। ਪਾਣੀ ਹਜੇ ਵੀ ਖੜਾ ਹੈ। ਦਾਤੀ ਆਵਾਜ਼ਾਂ ਮਾਰਦੀ ਹੈ। ਮਿੱਤਰੋ, ਵੱਢ ਲਈ ਇੱਕ ਭਰੀ ਆਪਾਂ ਨੇ। ਇਹ ਜਦੋਂ ਸੁੱਕ ਗਿਆ, ਮੂੰਗੀ 'ਚ ਪਾਣੀ ਪੀ ਗਈ। ਇਹ ਜਿਹੀ ਗੱਲ ਹੈ। ਲੈ ਜਾਈਏ ਇਹਨੂੰ ਚੱਕ ਕੇ ਫਿਰ ਉੱਥੇ ਆਪਣੀ ਸਕੂਟਰੀ ਤੇ।